118 ਜਿਹਦੇ ਵਿੱਚ ਕਿ ਹਰਪ੍ਰੀਤ ਸਿੰਘ ਅਤੇ ਅਜੀਤ ਕੁਮਾਰ ਇਸ ਨਾਮ ਦੇ ਦੋ ਲੜਕੇ ਸੀ ਜਿਨ੍ਹਾਂ ਦੇ ਨਾਲ ਕੱਲ 3.4 ਕੋਰਦੇ ਦੇ ਨਾਟਕ ਦੇ ਦੌਰਾਨ ਜਿਨ੍ਹਾਂ ਨੂੰ ਪੁਲਿਸ ਕਰਮਚਾਰੀਆਂ ਨਾਲ ਜਿਹਦੇ ਵਿੱਚ ਕਿ ਪੁਲਿਸ ਮਹਿਲਾ ਕਰਮਚਾਰੀਆਂ ਸਾਹ ਉਹਨਾਂ ਨਾਲ ਲਾਟ ਕੇ ਤੇ ਖੜਿਆ ਨਾਲ ਬਦਤਮੀਜ਼ੀ ਕੀਤੀ ਔਰ ਗੰਦੀਆਂ ਗੱਲਾਂ ਕਰੀਆਂ ਜੋ ਇਸ ਤਕਨੋਂ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਏ ਸਨ ਜਿਨ੍ਹਾਂ ਨੂੰ ਪੁਲਿਸ ਵੱਲੋਂ ਚੇਸ ਕਰਕੇ ਕਾਬੂ ਕੀਤਾ ਅਤੇ ਕਾਬੂ ਕਰਨ ਤੋਂ ਬਾਅਦ ਇਹ ਸੀ ਕਿ ਸੁੰਦਰ ਸਿੰਘ ਖਾਨਾ ਕੋ ਉੱਪਰ ਵਾਲਾ ਜਿਹੜੇ ਦੋ ਨੌਜਵਾਨ ਸੀਗੇ ਇਹਨਾਂ ਨਾਲ ਮਾਰਕੁੱਟ ਕੀਤੀ ਔਰ ਉਹਦੇ ਇਸ ਤੀਜ਼ੀ ਵਾਲੀ ਵੀਡੀਓ ਕਾਫੀ ਵਾਇਰਲ ਹੋਈ। ਇਹ ਮਾਮਲਾ ਤੇ ਅੰਮ੍ਰਿਤ ਚੌਂਦੇ ਸਾਰੀ ਜਲੰਧ ਦਿਹਾਤੀ ਦੇ ਐਸਐਸਪੀ ਸਾਹਿਬ ਨੇ ਇਸ ਸਬੰਧੀ ਇੱਕ ਮੇਰੀ ਡਿਊਟੀ ਲਗਾਈ ਕਿ ਇਸ ਮਾਮਲੇ ਦੀ ਪੜਤਾਲ ਕੀਤੀ ਜਾਵੇ। ਇਸ ਮਾਮਲੇ ਨੂੰ ਪੜਤਾਲ ਕਰਨ ਦਿੱਤੇ। ਇਹਦੇ ਵਿੱਚ ਐਸਆਈ ਜਸਵੰਦਰ ਸਿੰਘ ਦੇ ਖਿਲਾਫ ਲਿਖਤੀ ਰਿਪੋਰਟ ਬਣਾ ਕੇ ਮੈਂ ਭਾਗੀ ਪਹੁੰਚਾ ਲਈ ਐਸਐਸਪੀ ਸਾਹਿਬ ਦੇ ਸੇਵਾ ਵਿੱਚ ਵੀ ਜੀ ਗਈ ਹੈ ਉਸੇ ਨਾਲ ਹੀ ਉਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਪੁਲਿਸ ਰਾਈਡ ਵਿੱਚ ਹਾਜ਼ਰੀ ਕਰਵਾ ਦਿੱਤੀ ਗਈ ਹੈ ਇਹ ਬੜੀ ਮਨਪੱਖਿਕ ਕਟਨਾ ਹੈ ਇਸ ਲਈ ਅੱਗੇ ਜਾਂਚ ਕਰਕੇ ਜੋ ਸਹੀ ਕਾਰਵਾਈ ਬਣਦੀ ਹੈ ਉਹ ਜ਼ਰੂਰ ਕੀਤੀ ਜਾਏਗੀ J